ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਮੈਂ ਪਹੁੰਚਿਆ ਹੋਇਆ ਅੱਜ ਸਤਲੁਜ ਤੋਂ ਪਾਰ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ ਆਪਾਂ ਪਹੁੰਚੇ ਹੋਏ ਹਾਂ ਸੱਜਣੋ। ਅੱਜ ਦੁਆਬੇ ਦਾ ਪਿੰਡ ਆ ਸ਼ਾਹਪੁਰ, ਚਰਨ ਸਿੰਘ ਡੈਰੀ ਫਾਰਮ ਤੇ ਪਹੁੰਚੇ ਆ। ਝੋਟੀਆਂ ਦਿਖਾਵਾਂਗੇ ਸੱਜਣੋ ਅੱਠ, ਇੱਕ ਦਿਖਾਵਾਂਗੇ ਬੁੱਲ ਟੌਪ ਕੁਆਲਿਟੀ ਦਾ, ਉਹ ਕਿਸੇ ਸੱਜਣ ਨੇ ਮੰਗਾਇਆ ਫਰਮਾਇਸ਼ ਤੇ ਬਾਈ ਹੋਰਾਂ ਤੋਂ, ਤੇ ਉਹ ਬਾਈ ਰਹਿੰਦਾ ਬਾਹਰੇ, ਉਹਦਾ ਜ਼ਿਕਰ ਵੀ ਕਰਾਂਗੇ ਵੀਡੀਓ ਦੇ ਵਿੱਚ। ਤੇ ਬਾਕੀ ਅੱਜ ਮਨੀ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਝੋਟੀ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋਂ ਸਾਰੀਆਂ ਦੇ ਵੀਡੀਓ 'ਚ ਹੀ ਕਰਾਵਾਂਗੇ। ਆ ਜਾ ਮਨੀ ਸਿੰਘ, ਹੋਰ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂਜੀ, ਤੁਹਾਡਾ ਸਵਾਗਤ ਹੈ ਚੰਨ ਸਿੰਘ ਡੈਰੀ ਫਾਰਮ ਤੇ।
ਹੋਰ ਪ੍ਰੋਗਰਾਮ ਕਿਵੇਂ ਚੱਲਦਾ ਕੰਮ ਕਾਰ?
ਬਹੁਤ ਧੰਨਵਾਦ ਹੈ ਜੀ। ਬਹੁਤ ਮਿਹਰ ਹੈ ਦਾਤੇ ਦੀ।
ਪਿਛਲੀ ਵੀਡੀਓ ਤੇ ਕਿਵੇਂ ਰਿਹਾ ਕੇਸ?
ਪਿਛਲੀ ਵੀਡੀਓ ਤੇ ਦੂਜੇ ਦਿਨ ਵਿਹਲੇ ਹੋ ਗਏ ਤੇ ਦਸ ਮਹੀਆਂ ਹੋਰ ਲੈ ਆਂਦੀਆਂ ਸੀ।
ਹੋਰ ਵੀ ਵੇਚ ਗਿਆ ਆ ਬੰਦਾ ਹਿੰਮਤੀ ਆ, ਇੱਕ ਵੀਡੀਓ ਨਾਲ ਦੋ ਵੀਡੀਓ ਦਾ ਮਾਲ ਵੇਚ ਲੈਂਦਾ ਆ।
ਹਾਂਜੀ, ਵੀਡੀਓ ਹੋਰ ਵੀ। ਹਾਂਜੀ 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 ਹਾਂਜੀ, ਉਧਰ।
ਇਧਰਲੇ ਬੰਨਿਓ ਕਰ ਲਈਏ ਸਟਾਰਟ? ਆ ਇੱਥੋਂ ਕਰ ਲਾ ਸਟਾਰਟ। ਆ ਝੋਟੀ ਤੇ ਮਾਰ ਦੇ ਸਟਾਰਟ ਕੈਮਰਾ। ਕਿਹੜਾ ਸੂਆ ਮਨੀ ਇਹਦਾ?
ਦੂਜਾ ਸੂਆ ਜੀ।
ਸੂਆ ਦੂਜਾ। ਸੂਈ ਕਿੰਨੇ ਦਿਨ ਦੀ ਆ?
ਸੂਈ ਹੋ ਗਈ ਤਾਜ਼ੀ ਸੂਈ ਆ ਸੱਤਾਂ ਅੱਠਾਂ ਦਿਨਾਂ ਦੀ। ਹੌਲੀ ਹੌਲੀ ਖੜੀ।
ਸੱਤਾਂ ਅੱਠਾਂ ਦਿਨਾਂ ਦੀ ਸੂਈ ਆ, ਸੂਆ ਹੈਗਾ ਦੂਜਾ।
ਹਾਂਜੀ,
ਲੈ ਸੱਤਾਂ ਅੱਠਾਂ ਦਿਨਾਂ ਦੀ ਸੂਈ ਆ ਸੱਜਣੋਂ, ਥਣ ਥਣ ਲੱਗਿਆ ਐਨ ਪੂਰਾ ਟੌਪ ਕੁਆਲਿਟੀ ਦਾ ਤੇ ਆਰਡਰ ਵੀ ਇਹਦਾ ਐ ਨਾ ਬਾਤ ਮਾਰ।
ਮਗਰ ਵੀ ਕੱਟੀ ਆ ਬਾਈ ਜੀ, ਜੈਡ ਬਲੈਕ ਆ ਪਿਆ।
ਆਪ ਵੀ ਕੱਟੀ ਆ ਤੇ ਮਨੀ ਕਹਿੰਦਾ ਇਹਦੇ ਨਾਲ ਵੀ GuRi ਕੱਟੀ ਆ। ਓਏ ਦੁੱਧ ਕਿੰਨਾ ਮਨੀ ਹੁਣ ਇਹਦੇ ਥੱਲੇ?
ਸੋਲਾਂ ਕਿਲੋ ਹੁਣ ਤਿਆਰ ਹੈ ਜੀ।
ਸੋਲਾਂ ਕਿਲੋ ready.
ਹਾਂਜੀ,
ਹੋਰ ਵੀ ਚਬਾਊ ਵੱਧ
ਦੁੱਧ ਅਠਾਰਾਂ ਪਲੱਸ ਕਾਜੂ, ਆਪਾਂ ਸੋਲਾਂ ਕਿਲੋ ਦੀ ਬਾਂਹ ਦਵਾਂਗੇ ਜੀ।
ਆਇਆ, ਸੋਲਾਂ ਦੀ ਆਪਾਂ ਗਾਰੰਟੀ ਦੇ ਦਿਆਂਗੇ।
ਹਾਂਜੀ, ਮਗਰ ਕੱਟੀ ਵੀ ਤਾਜ਼ੀ ਸੂਈ ਦੀ,
ਆ ਥਣ ਥੁਣ ਇਹਨੂੰ ਲੱਗਿਆ ਨਾ ਟੌਪ ਕੁਆਲਿਟੀ ਦਾ। ਜੇ ਗੱਲਬਾਤ ਕਰ ਲਈ ਅਗਲੇ ਬੰਨੇ ਆਰਡਰ ਉਡਰ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਬਹੁਤ ਨੇ ਤੇ ਥਣ ਇਸ ਨਾਲ ਦਾ ਜੇ ਗੱਲਬਾਤ ਕਰ ਲਈਏ ਟਾਮੀ ਟਾਮੀ ਮੈਂ ਇਹਦੇ ਲੱਗਿਆ ਹੁੰਦਾ ਕਿਸੇ ਦੇ।
ਟੌਪ ਦਾ ਜੀ। ਜੀ। ਥਣ ਤੋਂ ਬਾਹਰ ਜਾਂ
ਬਾਡੀ ਬੂਡੀ ਦੀ ਵੀ ਚੰਗੀ ਆ, ਉੱਤੋਂ ਬਾਡੀ ਬੂਡੀ ਦੀ ਵੀ ਚੰਗੀ ਆ।
ਉੱਪਰ ਐ ਜਿੱਦਾਂ ਚੜਾਈ ਜੁੜਾਈ ਪਿੱਠ ਦੀ, ਸਿੰਗ ਕੁਆਲਿਟੀ ਬਹੁਤ ਵਧੀਆ,
ਇੱਥੇ ਦੇ ਥਣ ਥੁਣ ਦੀ ਕੁਆਲਿਟੀ, ਫੇਸ ਫੇਸ ਕੁਆਲਿਟੀ ਦੇ ਮਾਰਦੇ ਕੈਮਰਾ ਉਹਦਾ ਕਰਦੀ ਮਾੜੀ ਜੀ।
ਸਿੰਘ ਕੁਆਲਿਟੀ।
ਸਿੰਗ ਸੁੰਗ ਬਿਲਕੁਲ ਰਿੰਗ ਸਿੰਗ ਚ ਆ ਗਿਆ।
ਹਾਂਜੀ,
ਪੈਸੇ ਇਹਦੇ ਮਨੀ ਕਿੰਨੇ ਕੁ ਲਵਾਂਗੇ ਆਪਾਂ?
ਇਹ ਲਵਾਂਗੇ ਇੱਕ ਲੱਖ ਸੱਠ ਹਜ਼ਾਰ ਵਿੱਚੋਂ ਛੋਟ ਛਾੜ ਹੀ ਹੋ ਗਈ।
ਇੱਕ ਲੱਖ ਤੇ ਸੱਠ ਹਜ਼ਾਰ ਇਹਦਾ ਲੈ ਲਾਂਗੇ, ਛੋਟ ਛੱਪਾ ਮਾਨਤਾਨ ਆਏ ਗਏ ਸੱਜਣ ਦਾ ਇਹਦੇ ਚੋਂ ਕਰ ਦਿਆਂਗੇ।
ਪੂਰਾ ਪੂਰਾ ਜੀ।
ਆ ਝੋਟੀ ਚੰਗੀ ਆ, ਲੰਬਾਈ ਲੰਬੂਈ ਬਹੁਤ ਆ, ਇੱਥੇ ਚੈੱਕ ਕਰ ਸਕਦੇ ਹੋ। ਤੇ ਬਾਡੀ ਤੇ ਸੱਜਣੋ ਇਹਦੇ ਨਾੜਾਂ ਨੂੜਾਂ ਵੀ ਬਹੁਤ ਨੇ ਜੇ ਗੱਲਬਾਤ ਕਰਨੀ।
ਜੀ। ਬ੍ਰੇਕ ਬਹੁਤ ਹੈ ਕੱਟੀ ਝੋਟੀ।
ਹਾਂ ਬਿਲਕੁਲ ਬਰੀਕੀਆਂ ਚ ਆ ਗਈ। ਤੇ ਹੁਣ ਆ ਜਾ ਦੋ ਨੰਬਰ ਵਾਲੀ ਤੇ ਇਹ ਵੀ ਤੋੜ ਦੋ ਖੋਲ ਕੇ। ਇਹਦਾ ਕਿਹੜਾ ਸੂਆ ਜੀ?
ਦੂਜਾ ਸੂਆ, ਕੱਟੀ ਮਗਰ, ਕੱਲ ਸਵੇਰ ਦੀ ਸੂਈ ਆ, ਬੋਲੇ ਸਾਫ ਹੈ ਜੀ।
ਬੋਲੇ ਚੋਂ ਖਾਲੀ
ਹਾਂਜੀ, ਟੱਪ ਟੱਪ ਬੋਲੇ ਸਾਫ ਹੈ, ਹਲੇ ਬਣਨ ਵਾਲੀ ਆ ਝੋਟੀ।
ਆ, ਬੋਲੇ ਚੋਂ ਬਾਈ ਕਹਿੰਦਾ ਸਾਫ ਆ। ਸਿੰਗ ਸੁੰਗ ਦੀ ਕੁਆਲਿਟੀ ਇਹਦੀ ਵੀ ਟੌਪ ਆ ਗਈ ਜਮਾ ਨਾ।
ਇਹਦਾ ਬੱਚਾ।
ਇਹ ਹੈਗੀ ਆ ਸੱਜਣੋਂ ਬੋਲੇ ਚੋਂ ਖਾਲੀ, ਥਣ ਥੁਣ ਚੰਗਾ ਲੱਗਿਆ।
ਹਾਂਜੀ,
ਕਿੰਨਾ ਕੁ ਬੋਲਾ ਤੇ ਤਿਆਰ ਆ ਇਸ ਟਾਈਮ?
ਬਾਰਾਂ ਕਿਲੋ ਹੁਣ ਬੋਲਾ ਤਿਆਰ ਹੈ ਜੀ, ਬਾਰਾਂ ਤੇਰਾਂ।
ਬਾਰਾਂ ਕਿਲੋ ਦੇ ਥੱਲੇ ਹੈਗਾ ਤਿਆਰੀ ਦਾ।
ਹਾਂਜੀ,
ਤੇ ਉੱਤੋਂ ਬਾਡੀ ਬੂਡੀ ਦੀ ਚੰਗੀ ਆ। ਸੂਆ ਹੈਗਾ ਦੂਜਾ ਸੱਜਣੋਂ ਤੇ ਨਾਲ ਇਹਦੇ ਬਾਈ ਕਹਿੰਦਾ ਹੈਗੀ ਆ ਕੱਟੀ।
ਕੱਟੀ ਆ ਜੀ।
ਇਹ ਦੁੱਧ ਕਿੰਨਾ ਕੁ ਪਾ ਸਕਦੀ ਆ ਬਾਈ?
ਦੁੱਧ ਤਾਂ ਕਰ ਦੂ ਸੋਲਾਂ ਸਤਾਰਾਂ ਅਠਾਰਾਂ ਕਿਲੋ ਵੀ ਕਰ ਦੂਗੀ।
ਸੋਲਾਂ ਸਤਾਰਾਂ ਤੋਂ ਲਾ ਕੇ ਕਰ ਦੂ ਸਤਾਰਾਂ ਅਠਾਰਾਂ ਤੱਕ।
ਹਾਂਜੀ, ਤੋਰ ਵੀ ਬਾਈ ਜੀ ਇਹਦੀ ਕੰਪੀਟੀਸ਼ਨ ਵਾਲੀ ਆ, ਮੂੰਹ ਚੱਕ ਕੇ ਤੁਰਨਾ, ਪਿੱਠ ਵੀ ਬਹੁਤ ਚੌੜੀ ਲੱਗੀ ਆ ਜੀ।
ਆ ਚਾਲ ਚੂਲ ਚੰਗੀ ਆ ਬਾਈ ਕਹਿੰਦਾ, ਤੇ ਬਾਕੀ ਚੀਜ਼ ਦੱਸੂਗੀ ਵੀ ਯਾਰ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਰਿੰਗ ਸਿੰਘ ਚ ਆ ਗਈ।
ਰਿੰਗ ਸਿੰਘ ਬਹੁਤ ਸੋਹਣਾ ਲੱਗਾ ਜੀ।
ਨਾਲ ਇਹਦੇ ਵੀ ਕੱਟੀ ਆ ਬਾਈ?
ਹਾਂਜੀ, ਕੱਟੀ ਆ ਜੀ।
ਨਾਲ ਸੱਜਣੋ ਇਹਦੇ ਵੀ ਕੱਟੀ ਆ। ਇਹਦੇ ਪੈਸੇ ਕਿੰਨੇ ਕੁ ਲਵਾਂਗੇ?
ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਜੀ।
ਇਹਦਾ ਲਵਾਂਗੇ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ।
ਹਾਂ ਹਾਂਜੀ, ਦੂਜੇ ਸੂਏ ਆ ਜੀ, ਹੱਲੇ ਝੋਟੀ ਬਣਨ ਵਾਲੀ, ਇੱਕ ਹਫ਼ਤੇ ਤੇ ਅਠਾਰਾਂ ਕਿਲੋ ਤੇ ਪਲੱਸ ਚੱਲੂਗੀ, ਤਾਜੀ ਸੂਈ ਆ ਜੀ।
ਇਹ ਇਸ ਟਾਈਮ ਬੌਲੇ 'ਚ ਬਿਲਕੁਲ ਸਾਫ਼। ਤੇ ਹੁਣ ਆ ਜਾ ਤਿੰਨ ਨੰਬਰ ਵਾਲੀ ਤੇ ਹਨਾ।
ਹਾਂਜੀ, ਇਹ ਕੱਲ ਸ਼ਾਮ ਦੀ ਸੂਈ ਆ ਜੀ।
ਇਹ ਕੱਲ ਹੀ ਸੂਈ ਆ।
ਹਾਂਜੀ, ਇਹ ਵੀ ਕੱਲ ਸੂਈ ਆ, ਦੂਜਾ ਸੂਆ।
ਇਹਦਾ ਸੂਆ ਕਿਹੜਾ ਬਾਈ? ਦੂਜਾ ਸੂਆ।
ਹਾਂਜੀ, ਕੱਟੀ ਮਗਰ।
ਸੂਆ ਦੂਜਾ ਤੇ ਨਾਲ ਇਹਦੇ ਵੀ ਕੱਟੀ ਆ। ਇਹ ਵੀ ਬਾਡੀ ਵਾਲੀ ਝੋਟੀ ਆ ਗਈ।
ਬੜੀ ਆ ਜੀ, ਇਹ ਪੂਰੀਆਂ ਬੜੀਆਂ ਝੋਟੀਆਂ ਆ, ਆਪਣੇ ਤੋਂ ਛੋਟੀ ਕੋਈ ਵੀ ਨਹੀਂ।
ਹਾਂ, ਇਹਦੇ ਨਾਲ ਵੀ ਕੱਟੀ ਆ ਗਈ।
ਹਾਂਜੀ, ਕੱਟੀ ਇੱਕ ਇਹ ਆ ਸਪੈਸ਼ਲ ਵੀ ਇੱਕ ਬੁੱਲ ਆ, ਮਗਰ ਕੱਟੀਆਂ ਹੀ ਕੱਟੀਆਂ ਆ ਜੀ।
ਕੱਟੀਆਂ ਜ਼ਿਆਦੇ ਆ ਮਾਹਿਰ ਸਾਰੀਆਂ ਦੇ ਕੱਟੀਆਂ ਨੇ ਤੇ
ਇਹ ਵੀ ਕੱਲ ਸ਼ਾਮ ਦੀ ਸੂਈ ਆ, ਬੋਲੇ ਸਾਫ ਹੈ ਜੀ।
ਇੱਕ ਦੇ ਨਾਲ ਹੈਗਾ ਬੁੱਲ ਹਨਾ।
ਹਾਂਜੀ, ਬੁੱਲ ਵੀ ਮਗਰ ਨਿਕਲੇਗਾ।
ਸੂਆ ਦੂਜਾ ਇਹਦਾ ਵੀ, ਸੂਆ ਇਹਦਾ ਵੀ ਦੂਜਾ।
ਹਾਂਜੀ, ਦੂਜਾ ਸੂਆ ਜੀ,
ਸੂਆ ਜ਼ਿਆਦਾਤਰ ਪਹਿਲਾ ਤੇ ਦੂਜਾ ਆਪਣੇ ਕੋਲ।
ਪਹਿਲਾ ਦੂਆ ਵਿਕਦਾ ਜੀ, ਪਹਿਲਾ ਦੂਆ ਸੂਆ ਜੀ। ਹਲੇ ਚਾਰ ਸੂਏ ਪੀ ਕੇ ਵੀ।
ਇੱਥੇ ਤੋਂ ਸੱਜਣੋ ਥਣ ਥਣ ਚੈੱਕ ਕਰ ਸਕਦੇ ਹੋ, ਥਣ ਥਣ ਦੀ ਕੁਆਲਿਟੀ ਬਹੁਤ ਚੰਗੀ ਆ। ਮੈਂ ਵੀ ਆ ਲੈ ਚੱਲ ਅੰਦਰ ਨੂੰ ਲੈ ਚੱਲ ਇਹਨੂੰ।
ਆ ਦੇਖਿਓ, ਆਹ ਕੱਟੀ ਆ ਮਗਰ, ਤਾਜੀ ਸੂਈ ਆ।
ਆਹ ਨਾਲ ਇਹਦੇ ਕੱਟੀ ਆ,
ਹਾਂਜੀ, ਕੱਲ ਸ਼ਾਮ ਦੀ ਸੂਈ ਆ, ਨਾੜੂ ਟੁੱਟ ਗਿਆ ਹੋਣਾ।
ਕੱਟੀ ਹੈ ਵੀ ਆ ਪੂਰੀ ਹੈ ਨਾ।
ਹਾਂਜੀ, ਕੱਟੀ ਝੋਟੀ ਵੀ ਬੜੀ ਆ ਤੇ ਕੱਟੀ ਵੀ ਹੈਵੀ ਆ।
ਇਹ ਦੁੱਧ ਕਿੰਨਾ ਕੁ ਪਾ ਦੂ ਮਣੀ?
ਇਹ ਝੋਟੀ ਦਾ ਵੀਹ ਕਿਲੋ ਦੀ ਗਾਰੰਟੀ ਆਈ ਆ, ਅਠਾਰਾਂ ਕਿਲੋ ਦੀ ਗਾਰੰਟੀ ਆਪਾਂ ਵੀ ਦੇ ਦੇਵਾਂਗੇ।
ਅਠਾਰਾਂ ਦੀ ਗਾਰੰਟੀ ਆਪਾਂ ਵੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ ਜਾਣੀ ਆ।
ਹਾਂਜੀ ਹਾਂਜੀ, ਪੂਰੀ ਬੜੀ ਆ ਜੀ, ਇਹਦਾ ਹਾਈਟ ਹੁਈਟ ਪੂਰੀ ਮੈਨੂੰ
ਚਬਾਈ ਚਬੂਈ ਦੀ ਕਿਵੇਂ?
ਇੱਕ ਨੰਬਰ ਜੀ, ਕਦੇ ਉੱਦਾਂ ਵੀ ਮੰਗਾਉਣੀ ਹੋਵੇ ਫੋਨ ਤੇ ਫੇਰ ਵੀ ਗਾਰੰਟੀ ਹੈ ਜੀ।
ਠੀਕ ਹੈ ਗੱਲ, ਜੇ ਕਿਸੇ ਸੱਜਣ ਨੇ ਆਨਲਾਈਨ ਵੀ ਮੰਗਾਉਣੀ ਆ ਕਈ ਵਾਰੀ।
ਹਾਂਜੀ, ਆਨਲਾਈਨ ਬਾਈ ਜੀ, ਆਪਾਂ ਪਿਛਲੀ ਵੀਡੀਓ ਤੋਂ ਤਿੰਨ ਚਾਰ ਝੋਟੀਆਂ ਆਨਲਾਈਨ ਹੀ ਭੇਜੀਆਂ ਜੀ।
ਠੀਕ ਹੈ ਗੱਲ।
ਹਾਂਜੀ,
ਤੇ ਹੁਣ ਆ ਜਾ ਚਾਰ ਨੰਬਰ ਵਾਲੀ।
ਇਹ ਪਲੂਣ ਕੱਟੀ ਆ, ਚਾਰ ਦੰਦ।
ਆ ਇਹ ਸ਼ਕੀਨ ਸ਼ਕੂਨ ਵਾਲੀ ਯਾਰ, ਇਹਦਾ ਸਿੰਗ ਸੁੰਗ ਆ ਗਿਆ, ਬਿਲਕੁਲ ਪਤਲੇ ਸਿੰਗ ਚ ਆ ਗਈ।
ਹਾਂਜੀ ਹਾਂਜੀ, ਪੂਰੀ ਸ਼ੌਕੀਨ ਆ ਝੋਟੀ।
ਇਹ ਕਹਿ ਦਿੰਦੀ ਸੂਈ ਆ ਬਾਈ?
ਇਹ ਦਸਾਂ ਕੁ ਦਿਨਾਂ ਦਾ ਸੂਆ ਜੀ।
ਇਹਦੇ ਨਾਲ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ ਜੀ।
ਉਹ ਜ਼ਿਆਦਾਤਰ ਕੱਟੀਆਂ ਨੇ ਅੱਜ ਆਪਣੇ ਕੋਲੇ ਹਨਾ।
ਹਾਂਜੀ, ਕੱਟੀਆਂ ਵਾਲੇ ਦਾ ਆਰਡਰ ਵੀ ਗਾਹਕ ਸਾਰੇ ਕੱਟੀਆਂ ਵਾਲੇ ਹੀ ਆ ਜੀ, ਮਗਰ ਕੱਟੀ।
ਹਾਂ, ਜਿਵੇਂ ਘਰੇਲੂ ਸੱਜਣ ਲੈ ਕੇ ਜਾਂਦੇ ਨੇ, ਉਹਨਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਕੱਟੀ ਚਾਹੀਦੀ, ਕਿਉਂਕਿ ਇੱਕ ਨਾਲ ਇੱਕ ਨਗੀਨਾ ਜੇ ਗੱਲਬਾਤ ਕਰ ਲਈਏ ਫ੍ਰੀ ਵਾਲਾ ਸਿਸਟਮ ਹੀ ਹੁੰਦਾ, ਇਹਦੇ ਨਾਲ ਕੱਟੀ ਹੁੰਦੀ ਆ।
ਹਾਂਜੀ, ਕੱਟੀਆਂ ਵਾਲੀ ਜੀ। ਜੀ, ਇਹ ਮਾਲ ਆਪਣਾ ਇਕੱਲੇ ਉਤਰਿਆ ਉਹਦਾ ਸਾਰਾ ਜੀ।
ਠੀਕ ਹੈ ਜੀ।
ਹਾਂਜੀ, ਇਹ ਝੋਟੀ ਇਹ ਝੋਟੀ ਪਾ ਦੂਗੀ ਸੋਲਾਂ ਸਤਾਰਾਂ ਕਿਲੋ ਤੋਂ ਪਲੱਸੇ ਚੱਲੂਗੀ, ਪੰਦਰਾਂ ਕਿਲੋ ਹੁਣ ਤਿਆਰ ਆ।
ਇਹ ਦੁੱਧ ਕਿੰਨਾ ਕੁ ਪਾ ਦੂਗੀ? ਇਸ ਟਾਈਮ ਪੰਦਰਾਂ ਕਿਲੋ ਤਿਆਰੀ ਦਾ।
ਹਾਂਜੀ ਹਾਂਜੀ
ਇਸ ਟਾਈਮ ਸੱਜਣੋ ਇਹਦੇ ਥੱਲੇ ਹੈਗਾ ਪੰਦਰਾਂ ਕਿਲੋ ਤਿਆਰੀ ਦਾ, ਤੇ ਬਾਡੀ ਬੂਡੀ ਦੀ ਬਹੁਤ ਚੰਗੀ ਆ। ਤੇ ਆਰਡਰ ਵੀ ਇਹਦਾ ਜੇ ਗੱਲਬਾਤ ਕਰ ਲਈਏ ਬਿਲਕੁਲ ਸਟਿਚ ਆਰਡਰ ਦੀ ਆ।
ਜੀ ਜੀ, ਜੈਡ ਬਲੈਕ ਗਿਆ।
ਚਵਾਈ ਚਬੂਈ ਦੀ ਕਿੰਨਾ ਬਾਈ?
ਇੱਕ ਨੰਬਰ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਇਹ ਦੇ ਦਾਂਗੇ ਇੱਕ ਲੱਖ ਤੇ ਅੱਸੀ ਹਜ਼ਾਰ ਦੀ।
ਹਾਂਜੀ
ਤੇ ਹੁਣ ਆ ਗਈ ਮੇਰਾ ਖਿਆਲ ਆ ਪੰਜ ਨੰਬਰ ਵਾਲੀ ਹੈ ਨਾ।
ਹਾਂਜੀ, ਦੂਜਾ ਸੂਆ ਜੀ।
ਇਹਦਾ ਸੂਆ ਕਿਹੜਾ ਮੈਨੂੰ? ਇਹ ਕਹਿ ਦਿੰਦੀ ਸੂਈ ਆ?
ਇਹ ਤਾਜੀ ਸੂਈ ਆ, ਬੱਚਾ ਜੀ ਆ ਪੀਲੀ ਯੈਲੋ ਨਿਸ਼ਾਨੀ, ਕੱਟੀ ਮਗਰ ਆ, ਤੀਆ ਚੌਥਾ ਦਿਨ ਹੈ ਸੂਈ ਨੂੰ ਜੀ।
ਆਹ ਬੱਚਾ ਨਾਲ ਇਹਦੇ ਮਗਰ ਵੀ ਕੱਟੀ ਆ।
ਹਾਂਜੀ,
ਜ਼ਿਆਦਾਤਰ ਸੱਜਣੋ ਅੱਜ ਆਫਰਾਂ ਹੀ ਨੇ ਇੱਥੇ, ਤੁਹਾਨੂੰ ਜ਼ਿਆਦਾਤਰ ਕੱਟੀਆਂ ਮਿਲਣਗੀਆਂ। ਮਨੀ ਕਹਿੰਦਾ ਅੱਜ ਆ ਲੈ ਚੱਲ ਇਹਨੂੰ।
ਥਣ ਵੇਖੋ ਬਾਈ ਜੀ ਕਿੰਨਾ ਵਧੀਆ ਲੱਗਾ।
ਆਰਡਰ ਇਹਦਾ ਜੁਗਾੜ ਬਾਹਲਾ ਭੈੜਾ ਨਾ,
ਹਾਂਜੀ, ਥਣ ਵੀ ਬੜਾ ਚੰਗਾ ਲੱਗਾ ਤੇ ਅਡਰ ਵੀ ਬਹੁਤ ਵਧੀਆ ਜੀ।
ਆਰਡਰ ਉਡਰ ਇਹਦਾ ਵੀ ਪੂਰਾ ਭੈੜਾ। ਜੇ ਗੱਲਬਾਤ ਕਰ ਲਈਏ ਉੱਤੇ ਬਾਡੀ ਬੂਡੀ ਦੀ ਵੀ ਬਹੁਤ ਆ ਝੋਟੀ, ਲੰਬੀ ਲੰਬੀ ਵੀ ਬਹੁਤ ਆ। ਇਹ ਸੂਈ ਕਾ ਇੱਕ ਦਿਨ ਦੀ ਹੋਊ ਬਾਈ?
ਇਹ ਚੌਥਾ ਕੁ ਦਿਨ ਹੈ ਜੀ, ਚਾਰ ਦਿਨ, ਪੰਦਰਾਂ ਕਿਲੋ ਤੋਂ ਪਲੱਸ ਹੀ ਚੱਲ ਰਹੀ ਹੈ ਜੀ।
ਹੁਣ ਕਿੰਨੀ ਕੁ ਬੋਲੀ ਹੋਊ ਥੱਲੇ? ਹੁਣ ਪੰਦਰਾਂ ਤੋਂ ਪਲੱਸ ਇਸ ਟਾਈਮ ਰੈਡੀ ਆ ਇਹ ਥੱਲੇ।
ਹਾਂਜੀ, ਇਹ ਥਣ ਬੱਚਾ ਲਾਇਆ ਹੋਇਆ ਜੀ, ਤਾਂ ਕਰਕੇ ਥਣ ਤੁਹਾਨੂੰ ਚੰਗਾ ਲੱਗੇ ਜੀ।
ਠੀਕ ਹੈ ਜੀ।
ਇਹ ਆਪਾਂ ਸਾਰੀਆਂ ਮਈਆਂ ਨੂੰ, ਦੋ ਮਈਆਂ ਨੂੰ ਨਹੀਂ ਬੱਚੇ ਲਾਏ ਹੋਏ, ਬਾਕੀਆਂ ਨੂੰ ਬੱਚੇ ਲਾਏ ਹੋਏ ਆ ਜੀ।
ਆ ਬਾਕੀ ਨੂੰ ਬਾਈ ਕਹਿੰਦਾ ਬੱਚੇ ਜ਼ਰੂਰ ਲਾਏ ਆ, ਕਿਉਂਕਿ ਉਹਦੇ ਨਾਲ ਯਾਰ ਥਣ ਥੁਣ ਦਾ ਆਈਡੀਆ ਮਿਲ ਜਾਂਦਾ।
ਜੀ।
ਤੇ ਆ ਗਈ ਮੈਂ ਬਾਡੀ ਵਾਲੀ ਆ ਗਈ ਇਹ ਵੀ ਉੱਤੋਂ ਆ।
ਆ ਦੇਖ ਬਾਈ, ਦੁੱਧ ਵਾਲੀ ਐਨ ਬਰੀਕੀ ਆ ਪੂਰੀ।
ਚੜਾਈ ਚੜੂਈ ਬਹੁਤ ਆ ਤੇ ਮੇਨ ਗੱਲ ਆ ਬਰੀਕ ਬਰੂਕ ਬਹੁਤ ਆ ਹਨਾ।
ਹਾਂਜੀ,
ਆ ਬਰੀਕੀਆਂ ਬਰੂਕੀਆਂ ਚ ਬਹੁਤ ਆ। ਇਹਦੇ ਪੈਸੇ ਕਿੰਨੇ ਕੁ ਲਵਾਂਗੇ ਮਨੀ?
ਇੱਕ ਲੱਖ ਤਿਰਾਸੀ ਹਜ਼ਾਰ ਦੀ ਪਈ ਦੇ ਦੇਵਾਂਗੇ।
ਇਹ ਦੇ ਦਾਂਗੇ ਇੱਕ ਲੱਖ ਤੇ ਤਿਰਾਸੀ ਹਜ਼ਾਰ ਦੀ।
ਹਾਂਜੀ, ਇਹ ਪੈਠ ਦਿਓ ਬਾਈ ਜੀ ਕਿੰਨੀ ਚੋੜ।
ਹੁਣ ਆ ਗਈ ਛੇ ਨੰਬਰ ਵਾਲੀ ਝੋਟੀ ਤੇ ਬਾਡੀ ਬੂਡੀ ਇਹਦੀ ਬਹੁਤ ਆ ਜਿਵੇਂ ਬਾਈ ਨੇ ਦੱਸਿਆ।
ਹਾਂ ਹਾਂਜੀ,
ਤੇ ਬਾਕੀ ਚੈੱਕ ਵੀ ਕਰ ਸਕਦੇ ਹੋ ਵੀਡੀਓ 'ਚ, ਲੰਬਾਈ ਲੰਬੂਈ, ਕੱਦ ਵਿੱਡ, ਕੱਦ ਤਕਰੀਬਨ ਤਕਰੀਬਨ ਸਾਰੀਆਂ ਝੋਟੀਆਂ ਦੇ ਚੰਗੇ ਨੇ।
ਬੜੀਆਂ ਹੀ ਲੈਨੇ ਆ ਜੀ, ਛੋਟੀ ਝੋਟੀ ਵਿਕਦੀ ਨਹੀਂ, ਕੱਦ ਬੜੇ ਦੀ ਆਪਣੇ ਵਿਕਦੀ।
ਆ ਇਹਦਾ ਥੋੜਾ ਜ਼ਿਆਦਾ ਵੱਡਾ ਆ ਗਿਆ ਨਾ।
ਹਾਂਜੀ, ਇਹ ਆਪਾਂ ਨੂੰ ਮਾਲਕ ਕਹਿੰਦੇ ਪਲੂਣ ਚੌਗੀ ਕੱਟੀ, ਆਪਾਂ ਦੂਏ ਕਰਕੇ ਲਈ ਆ ਜੀ।
ਠੀਕ ਹੈ ਗੱਲ।
ਇਹ ਥਣ ਥੁਣ ਬੜਾ ਚੰਗਾ ਲੱਗਾ, ਕੱਦ ਵੀ ਹਾਈਟ ਵੀ ਬੜੀ ਵੱਡੀ ਆ ਜੀ।
ਦੰਦਾਂ 'ਚ ਆ ਗਈ ਚਾਰ ਦੰਦ, ਤਾਂ ਦੰਦਾਂ 'ਚ ਆ ਗਈ ਸੱਜਣੋ ਚਾਰ ਦੰਦ ਆ।
ਹਾਂਜੀ, ਚਾਹ
ਲਾਉਣ ਲੂਣ ਵੇਲੇ ਹੋਇਆ ਮਾੜਾ ਜਿਹਾ।
ਇਹ ਲਾਉਣ ਉਧਰ ਆਪਣਾ ਕੱਚੇ ਦੇ ਫਾਰਮ ਨਵਾਂ ਆ ਜਿਹੜਾ ਲਿਆਇਆ, ਉੱਥੇ ਕੰਧ ਨਾਲ ਮੜਿਆ ਖੌਲੀ ਨਾਲ ਸੀ, ਉੱਥੇ ਲੱਗ ਗਈ ਜੀ।
ਹਾਂਜੀ ਹਾਂਜੀ ਠੀਕ ਹੈ ਗੱਲ।
ਕੱਟੀ ਇਹਦੇ ਮਗਰ ਹੈ ਜੀ।
ਇਹ ਸੂਈ ਕਿੰਨੇ ਦਿਨ ਦੀ ਆ ਬਾਈ?
ਤਾਜੀ ਸੂਈ ਆ ਤਕਰੀਬਨ ਭਾਜੀ ਛੇਵਾਂ ਦਿਨ ਆ, ਪੰਜਵਾਂ ਛੇਵਾਂ ਦਿਨ ਜੀ
ਪੰਜਵਾਂ ਛੇਵਾਂ ਦਿਨ ਨੂੰ ਹੋ ਗਿਆ ਸੱਜਣੋ ਸੂਈ ਨੂੰ ਤੇ ਕੱਦ ਵੱਡਾ ਆ ਗਿਆ। ਜਿਹਦਾ ਗੱਲਬਾਤ ਕਰ ਲਈਏ ਚਾਰ ਦੰਦ ਦੇ ਹਿਸਾਬ ਨਾਲ ਫੁੱਲ ਹਾਈਟ ਹੀ ਆ ਗਈ, ਮਤਲਬ ਪੂਰੀਆਂ ਫੁੱਲ ਵੱਡੀਆਂ ਝੋਟੀਆਂ ਚ ਆ ਗਈ।
ਪੂਰਾ ਜੀ। ਹਾਂਜੀ,
ਥਣ ਥੁਣ ਚੰਗਾ ਲੱਗਿਆ। ਚਬਾਈ ਇਹਦੀ ਕਿਵੇਂ ਆਈ?
ਇੱਕ ਨੰਬਰ ਚਵਾਈ ਦਾ ਲੈਣੀ। ਬੁੱਲ ਥੋੜਾ ਜਿਹਾ ਨੀਲੀ ਰਾਵੀ ਦਾ ਟੀਕਾ ਲਵਾਇਆ ਸੀ ਬੰਦੇ ਨੇ।
ਹਾਂ, ਬੁੱਲ ਬੁੱਲ ਨੀਲੀ ਦਾ ਆ ਗਿਆ, ਆ ਗਿਆ ਇਹਦੇ ਨਾਲ।
ਨਹੀਂ, ਇਹ ਕੱਟੀ ਆ ਜੀ, ਕੱਟੀ।
ਅਜਿਹਾ ਕੱਟੀ। ਠੀਕ ਹੈ ਗੱਲ।
ਹਾਂਜੀ
ਕੱਟੀ ਨੀਲੀ ਦੀ, ਆਪ ਮੋਹਰਾ ਦੀ ਆ।
ਹਾਂਜੀ, ਆ ਮੋਰਾ ਦੀ ਆ, ਪਰ ਪੂਰੇ ਚਾਂਸ ਨਹੀਂ ਗਏ ਤੇ ਹੈ।
ਹਾਂ, ਅੱਖਾਂ ਉੱਖਾਂ ਦੇ ਜਵਾਬ ਠੀਕ ਨੇ। ਬਾਕੀ ਤੁਹਾਨੂੰ ਆਈਟਮਾਂ ਦੋ ਮਿਲ ਜਾਣਗੀਆਂ, ਇੱਕ ਮੋਹਰਾ ਨਸਲ ਦੀ ਮਿਲ ਜੂ ਤੇ ਇੱਕ ਮਿਲ ਜੂ ਨੀਲੀ ਦੀ, ਹਨਾ।
ਹਾਂਜੀ, ਮਗਰ ਹੈ ਵੀ ਕੱਟੀ ਆ ਜੀ।
ਕੱਦ ਵੱਡਾ ਆ ਗਿਆ, ਫੁੱਲ ਵੱਡਾ। ਬੌਲੀ ਕਿੰਨੀ ਹੁਣ?
ਚੌਦਾਂ ਤੋਂ ਪਲੱਸ ਹੀ ਚੱਲ ਰਹੀ ਆ ਜੀ।
ਚੌਦਾਂ ਕਿਲੋ ਤੋਂ ਪਲੱਸ ਆ ਇਸ ਟਾਈਮ।
ਹਾਂਜੀ, ਇੱਕ ਲੱਖ ਸੱਠ ਹਜ਼ਾਰ ਰੁਪਇਆ।
ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ? ਆ ਨਾਲ ਖੜ ਕੇ ਦਿਖਾਈ ਇਹਦਾ ਕੱਦ ਮਾੜਾ ਜਿਹਾ।
ਇਹ ਪੂਰਾ ਕੱਦ ਬੜਾ ਜੀ, ਥੋੜੀ ਮੇਰੀ ਵੀ ਹਾਈਟ ਹੁਣ ਸੁੱਖ ਨਾਲ ਵਧੀਆ ਵੱਡੀ ਆ ਜੀ, ਝੋਟੀ ਵੀ ਬੜੀ ਆ।
ਆ ਮੰਨਾ ਕਹਿੰਦਾ ਹਾਈਟ ਮੇਰੀ ਵੀ ਵੱਡੀ ਆ ਤੇ ਝੋਟੀ ਦਾ ਕਾਠ ਵੀ ਪੂਰਾ ਵੱਡਾ ਹੀ ਆ ਗਿਆ ਹਨਾ।
ਹਾਂਜੀ ਹਾਂਜੀ, ਪੂਰਾ ਵੱਡਾ।
ਇਹ ਚ ਕਿੰਨਾ ਕੁ ਕੰਸੈਸ਼ਨ ਹੋ ਜੂ?
ਇਹ ਕੱਦ ਮੈਂ ਮੌਕੇ ਤੇ ਇੱਕ ਲੱਖ ਸੱਠ ਹਜ਼ਾਰ ਦੀ ਆਉਂਦਾ ਜੀ, ਥੋੜੇ ਛੱਪਾ ਪੂਰਾ ਕਰ ਦਵਾਂਗੇ।
ਠੀਕ ਹੈ ਜੀ, ਮੌਕੇ ਤੇ ਕਰ ਦਿਆਂਗੇ।
ਹਾਂਜੀ
ਤੇ ਹੁਣ ਆ ਝੋਟੀ ਵੀ ਤੋਰ ਦੇ।
ਹਾਂਜੀ,
ਇਹਦਾ ਸੂਆ ਕਿਹੜਾ ਬਾਈ?
ਦੂਜੇ ਸੂਏ ਆ ਜੀ, ਨੀਲੀ ਦਾ ਬੋਲਿਆ ਮਗਰ।
ਇਹਦੇ ਮਗਰ ਬੁੱਲ ਆ ਗਿਆ ਨੀਲੀ ਦਾ, ਇਹਦੇ ਮਗਰ ਹੀ ਆ ਬੁੱਲ ਬੁੱਲ।
ਹਾਂਜੀ, ਇੱਕੋ ਹੀ ਮਗਰ ਕੱਲੀ ਮਗਰ ਬੋਲਿਆ ਨੀਲੀ ਦਾ।
ਤੇ ਆਪਦਾ ਨਹੀਂ ਕੋਈ ਲੇਖਾ ਇਹਦਾ।
ਆਪ ਹਨ ਆਪ ਤਾਂ ਥਣ ਲੇਵਾ ਇੰਨਾ ਸੋਹਣਾ ਲੱਗਾ, ਬੜਾ ਚੰਗਾ ਲੱਗਾ ਝੋਟੀ ਜੀ।
ਆ ਵੱਡੀ ਬੁੱਢੀ ਬਹੁਤ ਹੈ, ਫੋਰ ਬਾਈ ਫੋਰ ਆਰਡਰ ਚ ਆ ਗਈ ਇਹ।
ਹਾਂਜੀ, ਉਹਨਾਂ ਹੀ ਅੱਗੇ ਨੂੰ ਤਾਂ ਉਹਨਾਂ ਹੀ ਪਿੱਛੇ ਨੂੰ ਹਟ ਰਿਹਾ ਜੀ।
ਇਹਦੀ ਗੱਲ ਕਰ, ਇਹ ਆ ਗਈ ਫੋਰ ਬਾਈ ਫੋਰ ਆਰਡਰ ਦੇ ਵਿੱਚ ਤੇ ਸੂਆ ਆ ਗਿਆ ਦੂਜਾ ਤੇ ਬਾਡੀ ਬੂਡੀ ਦੀ ਉੱਤੋਂ ਸੱਜਣੋਂ ਫੁੱਲ ਚੜਾਈ ਆ ਗਈ। ਤੇ ਇੱਥੇ ਤੋਂ ਲੰਬਾਈ ਲੰਬੂਈ ਵੀ ਚੈੱਕ ਕਰ ਸਕਦੇ ਹੋ, ਲੰਬਾਈ ਲੰਬੂਈ ਵੀ ਬਹੁਤ ਆ। ਇਹ ਮੰਨੇ ਕਿੰਨੇ ਦਿਨ ਦੀ ਸੂਈ ਹੋ ਗਈ ਬਾਈ? ਇਹ ਕਿੰਨੇ ਕੁ ਦਿਨ ਦੀ ਸੂਈ ਹੋ ਗਈ?
ਇਹ ਛੇਵਾਂ ਸੱਤਵਾਂ ਤਾਜ਼ੀਆਂ ਸੂਈਆਂ ਹੈ ਜੀ, ਆਪਣੇ ਸਾਰੇ ਬੱਚੇ ਤਾਜ਼ੇ ਸੂਏ ਹੈ।
ਤਕਰੀਬਨ ਤਕਰੀਬਨ ਹਫ਼ਤੇ ਦੇ ਗੇੜ ਗੇੜ ਆ ਗਈਆਂ ਸਾਰੀਆਂ।
ਹਾਂਜੀ,
ਇਹ ਥੱਲੇ ਦੁੱਧ ਕਿੰਨਾ ਕੁ ਹੁਣ ਬਾਈ?
ਇਹ ਥੱਲੇ ਅਠਾਰਾਂ ਕਿਲੋ ਤਿਆਰ ਹੈ।
ਅਠਾਰਾਂ ਕਿਲੋ ਰੈਡੀ ਦਾ।
ਹਾਂਜੀ,
ਇਹ ਤਾਂ ਵਧੂ ਮੈਲੇ ਮੂਲੇ ਲਾ ਕੇ ਹੋਰ ਆ ਜੀ।
ਮੈਂ ਤਾਂ ਵੀਹ ਕੱਢ ਦੂ, ਆਪਾਂ ਅਠਾਰਾਂ, ਗਰਮੀ ਬਹੁਤ ਹੈ ਜੀ, ਵੀਹ ਦਵਾਂਗੇ।
ਠੀਕ ਆ ਗੱਲ, ਆਪਾਂ ਅਠਾਰਾਂ ਕਹਿ ਕੇ ਦੇਵਾਂਗੇ।
ਹਾਂਜੀ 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 ਉੱਦਾਂ ਦਾ ਵੀਹ ਨਾ ਹੀ ਆ।
ਪੈਸੇ ਕਿੰਨੇ ਲਵਾਂਗੇ ਤੇ ਫਿਰ?
ਇਹਦਾ ਮੌਕੇ ਤੇ ਬਾਈ ਜੀ ਕਰਾਂਗੇ।
ਅੱਛਾ, ਬਾਲੇ ਤਾਂ ਨਹੀਂ ਮੰਗਦਾ ਮੌਕੇ ਤੇ,
ਹਾਂਜੀ, ਨਹੀਂ ਬਾਲੇ ਨਹੀਂ ਮੰਗਦਾ ਜੀ, ਜਿੰਨੇ ਦੀ ਹੈਗੀ ਉਨੇ ਦੀ ਲੈ ਜਾਓ।
ਜਿੰਨੇ ਰੁਪਈਏ ਓਟ ਦੀ ਆ ਓਨੇ ਲਵਾਂਗੇ।
ਹਾਂ, ਉਹਨੇ ਦੀ ਲੈ
ਤੇ ਬਾਡੀ ਬੂਡੀ ਸੱਜਣੋਂ ਬਾਹਲੀ ਚੜਾਈ ਚ ਆ ਗਈ ਉੱਤੋਂ ਝੋਟੀ ਦਾ ਕੱਦ ਵਿੱਡ ਵੀ ਚੰਗਾ ਤੇ ਲੰਬਾਈ ਲੰਬੂਈ ਵੀ ਫੁੱਲ ਆ ਗਈ।
ਜਾਓ ਜੀ। ਪੂਰੀ ਲੰਬਾਈ ਸਭ ਕੁਝ, ਕਿਸੇ ਗੱਲੋਂ ਨਹੀਂ ਔਖਦੀ ਜੀ।
ਹਾਂ, ਲੰਬਾਈ ਲੰਬੂਈ ਤਾਂ ਜੇ ਆਪਾਂ ਗੱਲਬਾਤ ਕਰ ਰਹੇ ਹਾਂ, ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਇੱਕ ਬੁੱਲ ਦੀ ਲੰਬਾਈ ਹੁੰਦੀ ਆ, ਮੇਲਿਆਂ ਤੇ ਆਉਂਦੇ ਨੇ।
ਬਾਈ ਜੀ ਉਹਨਾਂ ਨੇ ਨਾ ਇਹਦੇ ਬੁਲਟ ਦਾ ਟੀਕਾ ਲਵਾਇਆ ਸੀ, ਬੁਲਟ ਸਾਨ ਆ ਨੀਲੀ ਰਾਵੀ ਦਾ, ਪੂਰਾ ਵੀ ਆਇਆ ਜੀ ਮਗਰ ਨੀਲੀ ਰਾਵੀ ਦਾ ਵੀ ਆ।
ਠੀਕ ਹੈ ਹਾਂਜੀ। ਆ ਇਹਦੇ ਨਾਲ ਮੇਲ ਕਾਫ ਆ,
ਹਾਂਜੀ, ਮੇਲ ਕਾਫ ਨੀਲੀ ਰਾਵੀ ਦਾ ਬੰਦਿਆਂ ਨੂੰ ਕਹੇ।
ਆ ਇਹਦੇ ਨਾਲ ਸੱਜਣੋਂ ਹੈਗਾ ਨੀਲੀ ਰਾਵੀ ਦਾ ਮੇਲ ਕਾਫ ਤੇ ਆਪ ਹੈਗੀ ਆ ਪਿਓਰ ਮੋਰਾ ਤੇ ਸੂਆ ਹੈਗੀ ਆ ਦੂਜਾ ਤੇ ਦੁੱਧ ਹੈਗਾ ਸੱਜਣੋਂ ਇਹਦੇ ਥੱਲੇ ਬਾਈ ਕਹਿੰਦਾ ਅਠਾਰਾਂ ਕਿਲੋ ਰੈਡੀ ਦਾ।
ਹਾਂਜੀ, ਹੋਰ ਆ ਜੀ ਦੂਜਾ ਜੀ। ਹਾਂਜੀ,
ਤੇ ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ ਤੇ ਬਾਕੀ ਖੜਨੀ ਖੁੜਨੀ ਵੀ ਚੈੱਕ ਕਰ ਸਕਦੇ ਹੋ। ਆਰਡਰ ਉਡਰ ਬਹੁਤ ਆ ਝੋਟੀ ਦਾ, ਕੱਦ ਵਿੱਡ ਵੀ ਚੰਗਾ। ਤੇ ਹੁਣ ਆਹ ਝੋਟੀ ਵੀ ਖੋਲ ਦੇ, ਅੱਠ ਨੰਬਰ ਵਾਲੀ। ਇਹਦਾ ਸੂਆ ਕਿਹੜਾ ਮਨੀ?
ਇਹ ਦੇਖੋ ਬਾਈ ਜੀ ਦੂਜੇ ਸੂਏ ਆ, ਛੇ ਦੰਦ ਆ।
ਛੇ ਦੰਦ।
ਹਾਂਜੀ, ਮੂੰਹ ਐਨ ਫੜ ਕੇ ਦਿਖਾਉਂਦੇ ਆ,
ਅੱਛਾ, ਵੱਡੀ ਬੁੱਢੀ ਬਹੁਤ ਆ ਛੇ ਦੰਦ ਦੇ ਹਿਸਾਬ ਨਾਲ।
ਬਹੁਤ ਵੱਡੀ ਆ ਜੀ। ਜਮਾਂਦਰੂ ਇੱਕ ਇਹਦੀ ਇਹ ਨਹੀਂ ਵੀ ਪੂਛ ਕੱਟੀ ਗਈ, ਜਮਾਂਦਰੂ ਏਡੀ ਪੂਛ ਆ ਜੀ।
ਠੀਕ ਹੈ ਗੱਲ, ਹੈਗੀ ਜੈਡ ਬਲੈਕ ਆ।
ਹਾਂ, ਜੈਡ ਬਲੈਕ ਆ, ਜਮਾਂਦਰੂ ਏਡੀ ਪੂਛ ਆ। ਲੇਵੇ ਦੀ ਚੜਾਈ ਦੇਖੋ, ਜਿਹੜਾ ਕਹਿੰਦੇ ਤੂੰ ਤੋਂ ਲੈ ਕੇ ਧੁੰਨੀ ਤੱਕ ਲੱਗਾ, ਉਹ ਗੱਲ।
ਸੂਆ ਸੂਆ ਕਿੰਨੇ ਕੁ ਦਿਨ ਦਾ ਹੋ ਗਿਆ?
ਦੂਜਾ ਸੂਆ ਜੀ, ਸੱਤ ਅੱਠ ਦਿਨਾਂ ਦਾ ਸੂਆ ਜੀ।
ਇਹਦੇ ਨਾਲ ਬੱਚਾ ਕੀ ਆ?
ਕੱਟਾ ਆ ਜੀ, ਇੱਕ ਸੌਰੀ ਕੱਟੀ ਆ ਜੀ।
ਅੱਛਾ, ਇਹਦੇ ਨਾਲ ਆ ਗਈ ਕੱਟੀ
ਹਾਂਜੀ,
ਆ, ਨਾਲ ਆ ਗਈ ਇਹਦੇ ਕੱਟੀ। ਲੈ ਇਹ ਵੀ ਤੋੜ ਦੋ ਜੀ ਖੋਲ ਕੇ। ਸੂਆ ਦੂਜਾ, ਦੰਦਾਂ 'ਚ ਛੇ ਦੰਦ।
ਛੇ ਦੰਦ ਆ, ਪਿਓਰ ਛੇ ਦੰਦ ਆ ਜੀ।
ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਤਾਂ ਅਠਾਰਾਂ ਉੱਨੀ ਕਿਲੋ ਤਿਆਰ ਆ, ਵੀਹ ਇੱਕੀ ਕਿਲੋ ਆਰਾਮ ਨਾਲ ਪਲੱਸ ਹੀ ਚੱਲੂਗੀ, ਰੈਡੀ ਆ ਜੀ।
ਅਠਾਰਾਂ ਇਸ ਟਾਈਮ ਰੈਡੀ ਆ। ਤੇ ਬਾਡੀ ਬੂਡੀ ਬਹੁਤ ਆ ਤੁਹਾਨੂੰ ਸੱਜਣੋ, ਐ ਮੰਨ ਲਓ ਵੀ।
ਹਾਂਜੀ, ਜਿੰਨਾ ਹਲੇ ਕੱਲ ਹੀ ਆਈ ਆ, ਉਹਦਾ ਬਾਈ ਕਿਲੋ ਕਹਿੰਦੇ ਸੀ, ਆਪਾਂ ਅਠਾਰਾਂ ਕਿਲੋ ਦੇ ਗਾਰੰਟੀ ਓਟ ਤੇ ਭੇਜ ਦੇਵਾਂਗੇ
ਠੀਕ ਹੈ ਗੱਲ। ਬਾਈ ਕਹਿੰਦਾ ਦੁੱਧ ਆਈ ਆ ਬਾਈ ਕਿਲੋ ਦੀ ਓਟ ਤੇ, ਪਰ ਆਪਾਂ ਕਹਿੰਦਾ ਅਠਾਰਾਂ ਦੀ ਓਟ ਦੇ ਕੇ ਤੋੜ ਦਾਂਗੇ ਜੇ ਕਿਸੇ ਸੱਜਣ ਨੇ ਇਹ ਲਿਜਾਣੀ ਆ।
ਜੀ।
ਦੰਦਾਂ 'ਚ ਆ ਗਈ ਛੇ ਦੰਦ, ਕੱਦ ਵੱਡਾ ਆ ਗਿਆ ਫੁੱਲ ਵੱਡਾ।
ਪੂਰੀ ਬੜੀ ਆ ਜੀ।
ਬਾਡੀ ਵਾਲੀ ਮੈਂ ਆ ਗਈ ਜੇ ਗੱਲਬਾਤ ਕਰ ਲਈ, ਉੱਤੋਂ ਲੰਬਾਈ ਲੰਬੂਈ ਵੀ ਬਹੁਤ ਆ। ਤੇ ਬਾਕੀ
ਇੱਕ ਤਾਂ ਚਾਰ ਨਾਲ ਪਲੀ ਹੁੰਦੀ, ਇਹ ਦਾਣੇ ਤੇ ਪਲੀ ਆ ਜੀ ਝੋਟੀ।
ਅਠਾਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ ਆਪਾਂ।
ਹਾਂਜੀ
ਬਾ ਘੁਮਾ ਲਓ ਜੀ ਇੱਥੋਂ, ਘੁਮਾ ਲਓ ਘੁਮਾ ਲਓ, ਲੇਟ ਹੋ ਗਿਆ ਤੂੰ ਤੋਰਨ ਚ ਥੋੜਾ। ਆਹ ਸੱਜਣ ਨੂੰ ਵੀ ਕਰ ਲਿਓ ਨੋਟ। ਲੰਬਾਈ ਲੰਬੂਈ ਸੱਜਣੋਂ ਆ ਗਈ ਫੁੱਲ, ਕੱਦ ਵਿੱਡ ਵੀ ਪੂਰਾ ਫੁੱਲੇ ਵੱਡਾ ਆ ਗਿਆ।
ਪੂਰੀ।
ਜੇ ਗੱਲਬਾਤ ਕਰ ਲਈਏ ਤੁਹਾਨੂੰ ਰੇਲ ਦੇ ਡੱਬੇ ਵਾਲਾ ਭੁਲੇਖਾ ਹੀ ਪਊਗਾ। ਨਾਲ ਆ ਗਈ ਇਹਦੇ ਕੱਟੀ, ਦੰਦਾਂ 'ਚ ਛੇ ਦੰਦ ਤੇ ਸੂਆ ਆ ਗਈ ਸੱਜਣੋਂ ਦੂਜਾ।
ਦੂਜਾ ਜੀ, ਦੂਜਾ ਸੂਆ, ਮਗਰ ਵੀ ਕੱਟੀ ਆ।
ਇਹਦੇ ਪੈਸੇ ਕਿੰਨੇ ਲਵਾਂਗੇ ਮਨੀ?
ਇਹਦਾ ਵੀ ਅਜੀ ਮੌਕੇ ਤੇ ਹੋ ਜਾਊਗਾ ਜੀ।
ਅੱਛਾ, ਮੌਕਾ ਤਾਂ ਆ ਜਾਊਗਾ, ਬਸ ਉਹ ਜਦੋਂ ਵੀਡੀਓ ਪਾਤੀ ਉਹਦੀ।
ਹਾਂਜੀ, ਮੌਕੇ ਤੇ ਫੋਨ ਤੇ ਬੰਦਾ ਜਦੋਂ ਮਰਜ਼ੀ ਆ ਕੇ ਕਾਲ ਕਰਕੇ ਵੀ।
ਠੀਕ ਹੈ ਗੱਲ ਵੀ ਨਾਲ ਦੀ ਨਾਲ ਹੀ ਨਿਬੇੜ ਦਾਂਗੇ ਕੇਸ।
ਹਾਂਜੀ ਹਾਂਜੀ, ਨਾਲ ਨਾਲ
ਹਾਂ, ਕਰਾਂਗੇ ਉਹਨਾਂ ਕੁ ਜਿੰਨੇ ਕੁ ਰੁਪਈਏ ਜਿੰਨੇ ਦੀ ਆਪ ਹੈਗੀ ਆ ਰੁਪਈਏ ਉੱਠਦੀ ਆ।
ਜਿੰਨੇ ਦੀ। ਹਾਂਜੀ,
ਚਬਾਈ ਚਬੂਈ ਦੀ ਕਿਵੇਂ ਆ ਇਹ?
ਇੱਕ ਨੰਬਰ ਜੀ।
ਫੋਕੀ ਜਮਾਂ ਨੂੰ।
ਜੀ ਜੀ
ਹੁਣ ਆਪਾਂ ਬੁੱਲ ਤੇ ਲੈ ਕੇ ਚੱਲੀਏ ਕੈਮਰਾ।
ਹਾਂਜੀ, ਬੋਲਤੇ।
ਹਾਂ, ਹੁਣ ਸੱਜਣੋਂ ਤੁਹਾਨੂੰ ਬੁੱਲ ਤੇ ਮਾਰ ਕੇ ਦਿਖਾਉਂਦੇ ਆ ਕੈਮਰਾ, ਉਹਦੀ ਡਿਟੇਲ ਦੱਸਾਂਗੇ ਤੁਹਾਨੂੰ, ਕਿਉਂਕਿ ਉਹ ਕਿਸੇ ਸੱਜਣ ਨੇ ਫਰਮਾਇਸ਼ ਤੇ ਮੰਗਾਇਆ ਬਾਈ ਤੋਂ। ਇਹ ਦੰਦਾਂ 'ਚ ਕਿਵੇਂ ਉਸਤਾਦ?
ਖੀਰਾ ਆ ਬੱਚਾ ਜੀ।
ਬਿਲਕੁਲ ਖੀਰਾ, ਬੜਾ ਲਿਆਂਦਾ ਭਾਲ ਕੇ ਕਿਧਰੋਂ।
ਹਾਂਜੀ ਹਾਂਜੀ, ਪੰਜ ਦੋ ਮਹੀਨੇ ਹੋ ਗਏ ਆ ਜੀ ਆਪਣੇ ਤੋਂ। ਬਾਈ ਇਹ ਆਪਣੇ ਪਿਛਲੀ ਵੀਡੀਓ 'ਚ ਵੀ ਇਟਲੀ ਤੋਂ ਭਾਜੀ ਜਿਹੜੇ ਆਏ ਸੀ ਤੇ ਉਹਨਾਂ ਨੇ ਹਲੇ ਥੋੜੇ ਜਿਹੇ ਨੱਥ ਹੋਣੀ ਕਾਈ ਪਾਈ ਕਰਕੇ ਔਲ ਥੋੜੇ ਜਿਹਾ ਮੰਨਦਾ ਉਹ ਪਾਲੇ ਪਾਸੋਂ।
ਠੀਕ ਹੈ ਗੱਲ, ਠੀਕ ਹੈ ਜੀ ਗੱਲ। ਆ ਨੇੜ ਨੇੜਿਓਂ ਫੜ ਕੇ ਤੋੜ ਦੇ ਮਾੜਾ ਜਿਹਾ, ਉਹ ਅਕਲ ਨਹੀਂ ਮੰਨਦਾ ਥੋੜੀ ਹੈ ਨਾ।
ਹਾਂਜੀ ਜੀ, ਅਗਲੇ ਨੇ ਤਾਂ ਖੁੱਲਾ ਛੱਡਿਆ ਸੀ, ਗੱਡੀ ਕਰਕੇ ਨੱਥ ਪਾ ਲਈ।
ਠੀਕ ਹੈ ਜੀ।
ਉਹਲੇ ਜੈਡ ਬਲੈਕ ਚ ਆ ਜਾਂਦਾ, ਖੀਰਾ ਬੱਚਾ ਹੈ ਜੀ।
ਆ ਨੱਥ ਫੜ ਕੇ ਤੋੜ ਦੇ ਥੋੜੀ।
ਹਾਂ, ਇੱਥੋਂ ਇੱਥੋਂ ਤੋਂ
ਆ ਦੰਦਾਂ 'ਚ ਆ ਗਿਆ ਖੀਰਾ ਤੇ ਸ਼ਕੀਨ ਸਕੂਨ ਪੂਰਾ।
ਪੂਰਾ ਜੀ।
ਆ ਮੇਨ ਇਹਦਾ ਟੈਸਟੀਕਲ ਹੁੰਦੇ ਨੇ ਉਸਤਾਦ, ਟੈਸਟੀਕਲਾਂ ਤੇ ਮਾਰਦੇ ਕੈਮਰਾ, ਕਿਉਂਕਿ ਟੈਸਟੀਕਲਾਂ ਨਾਲ ਜਿਹੜੇ ਬੱਚਿਆਂ ਦੇ ਅਲਟਰ ਬਣਦੇ ਨੇ।
ਹਾਂਜੀ, ਇਹ ਤਾਂ ਜੀ ਇੱਕ ਹਿਸਾਬ ਦਾ ਗਿਫਟ ਹੀ ਦੇਣਾ ਆਪਣੇ ਤੋਂ।
ਠੀਕ ਹੈ ਗੱਲ,
ਉਦੋਂ ਬਾਈ ਜੀ ਨੇ ਦੋ ਝੋਟੀਆਂ ਵੀ ਲਈਆਂ ਸੀ, ਮਤਲਬ ਪੰਦਰਾਂ ਤੋਂ ਪਲੱਸ ਪੰਦਰਾਂ ਹੀ ਝੋਟੀਆਂ ਚੱਲ ਗਈਆਂ ਤੇ ਹੁਣ ਇੱਕ ਸੋਲ੍ਹਵਾਂ ਬੁੱਲ ਚੱਲਾ ਉਹਨਾਂ ਦੇ।
ਠੀਕ ਹੈ ਜੀ। ਇਹ ਮੈਂ ਕਹਿੰਦਾ ਇਟਲੀ ਵਾਲੇ ਸੱਜਣ ਨੂੰ ਗਿਫਟ ਦੇਣਾ।
ਹਾਂਜੀ, ਇਟਲੀ ਵਾਲੇ ਕੋਈ ਸੱਜਣ ਨੂੰ ਗਿਫਟ ਜਾਣਾ।
ਹਾਂ, ਇਹ ਦੇਣਾ ਇਟਲੀ ਵਾਲੇ ਸੱਜਣ ਨੂੰ ਬਾਈ, ਜਿਹੜਾ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ।
ਤੇ ਬਾਕੀ ਹੁਣ ਉਹਨਾਂ ਨੇ ਸਵੇਰੇ ਮਾੜੇ ਵੀਡੀਓ ਕਾਲ ਤੇ ਕਰਕੇ ਜਿੱਦਾਂ ਵੀ ਹੋਇਆ ਜੈਸ ਨੋ ਕਰਕੇ।
ਠੀਕ ਹੈ ਜੀ।
ਹਾਂਜੀ
ਆ ਸਵੇਰੇ ਬਾਈ ਕਹਿੰਦਾ ਘੱਲ ਦੇਣਾ ਵੀ ਉਹਨਾਂ ਵਾਸਤੇ ਲਿਆਂਦਾ ਸਪੈਸ਼ਲ ਇਹ ਤਾਂ।
ਹਾਂਜੀ, ਸਪੈਸ਼ਲ ਉਹਨਾਂ ਦਾ ਵਾਸਤੇ, ਬਾਕੀ ਉਹਨਾਂ ਦੀ ਇੱਛਾ ਜੀ।
ਹਾਂ, ਜੇ ਫਿੱਟ ਆ ਗਿਆ ਤਾਂ ਠੀਕ ਆ, ਫਿਰ ਨਹੀਂ ਆਪਾਂ ਵੀਡੀਓ ਤੇ ਵੇਚ ਦਿਆਂਗੇ।
ਹਾਂਜੀ, ਵੀਡੀਓ ਤੋਂ ਵੇਚ ਵੀ ਦੀ।
ਇਹਦਾ ਰਿਕਾਰਡ ਰਿਕੂਡ ਕੀ ਆ?
ਮਾਂ ਦਾ ਇਹਦੇ ਬਾਈ ਕਿਲੋ ਦੁੱਧ ਤਿਆਰ ਸੀ, ਤਿਆਰ ਬਾਈ ਕਿਲੋ ਸੀ ਝੋਟੀ ਥੱਲੇ ਦੁੱਧ।
ਠੀਕ ਆ, ਠੀਕ ਆ ਜੀ।
ਹਾਂਜੀ, ਇਹ ਮਤਲਬ ਦੋ ਸਾਲ ਦੇ ਗੇੜ ਗੇੜ ਦੀ ਹੋਣੀ ਆ ਜੀ।
ਦੰਦਾਂ 'ਚ ਖੀਰਾ, ਉਮਰ ਕਿੰਨੀ ਕੁ ਹੋਊਗੀ ਇਹਦੀ? ਦੋ ਸਾਲ ਡੇਢ ਗੇੜਾ।
ਹਾਂਜੀ, ਬਹੁਤ ਜੀ ਦੁੱਧ ਵੀ ਜ਼ਿਆਦਾ।
ਸਾਮਿਆ ਸੂਮਿਆ ਬਹੁਤ ਹੋਇਆ ਕਿਸੇ ਬਾਂਗਰੂ ਦਾ ਹਨਾ, ਸੰਭਾਲ ਸੰਭੂਲ ਚੰਗੀ ਕਰੀ ਹੋਈ ਆ, ਗੁੱਦ ਗੱਦ ਬਹੁਤ ਆ ਤੇ ਲਿੱਸਾ ਲੁੱਸਾ ਨਹੀਂ ਕਿਸੇ ਵੀ ਪੱਖ ਤੋਂ ਹੈਗਾ, ਹੈਗਾ ਠੰਡਾ ਸੀਲਾ।
ਹਾਂਜੀ ਹਾਂਜੀ ਜੀ,
ਉਹ ਬਾਈ ਕਹਿੰਦਾ ਜਿਵੇਂ ਹੁਣ ਦੱਸਿਆ ਨਾ ਨੱਥ ਪਾਈ ਆ ਲਿਆ ਕੇ, ਉਹਦੇ ਕਰਕੇ ਮਾੜਾ ਮੋਟਾ ਦੁੱਖ ਮੰਨਦਾ ਨਾ।
ਮਾੜਾ ਮਾੜਾ ਕਰਦਾ ਜੀ। ਉਹਨਾਂ ਨੇ ਤਾਂ ਰੱਸਾ ਮੂਹਰੀ ਤੇ ਸੀ।
ਜੇ ਕੋਈ ਹੋਰ ਸੱਜਣ ਮੰਗਦਾ ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਬਾਈ ਮੌਕੇ ਤੇ ਸਵੇਰੇ ਜੱਸ ਨੂੰ ਹੋ ਜਾਣੀ ਆ।
ਠੀਕ ਹੈ ਗੱਲ।
ਹਾਂਜੀ
ਆ ਉਦੋਂ ਬਾਅਦ ਫਿਰ ਜੇ ਕਿਸੇ ਹੋਰ ਸੱਜਣ ਦੇ ਰਲਿਆ ਹੋਇਆ ਦਾਣਾ ਹਨਾ, ਹੋਰ ਸੱਜਣ ਦੇ ਵਗ ਜੂਗਾ ਫਿਰ, ਜਿਹਦੇ ਦਾ ਦਾਣਾ ਰਲਿਆ ਹਜੇ ਇਟਲੀ ਵਾਲੇ ਸੱਜਣਾਂ ਦੇ ਨਾਲ ਲੋਟ ਆਇਆ।
ਹਾਂਜੀ, ਉਹ ਹਾਈਟ ਬਹੁਤ ਕਰੂਗਾ, ਦੋਂਦਾ ਚੌਗਾ ਛਿੱਗਾ ਸਮੰਨਾ।
ਇੱਥੋਂ ਦਿਖਾ ਸੱਤ ਉਸਤਾਦ, ਪਛਾਣ ਹੋ ਕੇ ਮੱਝ ਨਾਲੋਂ ਵੱਡਾ ਤਾਂ ਹੋਣੀ ਆ ਉਹ।
ਮੱਝ ਨਾਲੋਂ ਕੱਦ ਵਿੱਡ ਹੋਣੀ ਵੱਡਾ ਉਹਦਾ, ਲੰਬਾਈ ਲੰਬੂਈ ਬਹੁਤ ਆ।
ਬਹੁਤ ਹੈ।
ਤੇ ਆ ਗਿਆ ਜੈਡ ਬਲੈਕ, ਥੋੜੇ ਜਿਹੇ ਵਾਲ ਵਾਈਟ ਨੇ ਪੂੰਛ ਹਨਾ।
ਚਾਰ ਕੁ ਬਾਰ ਬਾਈਟ ਆ।
ਰਿਕਾਰਡ ਰਕੂਡ ਦਾ ਚੰਗੇ ਦਾ ਆ ਗਿਆ ਬਾਈ ਕਹਿੰਦਾ।
ਪੂਰੇ ਚੰਗੇ
ਤੇ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਸਿੰਗ ਸੁੰਗ ਵੀ ਬਿਲਕੁਲ ਰਿੰਗ ਸਿੰਗ ਆ ਗਿਆ, ਜਿਵੇਂ ਕਿਸੇ ਸੱਜਣ ਨੇ ਡੈਰੀ ਤੇ ਲਿਜਾਣਾ ਹੁੰਦਾ ਨਾ, ਚੰਗੀ ਨਸਲ ਆਪਾਂ ਕਹਿ ਦਿੰਦੇ ਅੱਗੇ ਵੀ ਚੰਗੀ ਬਰੀਡ ਤਿਆਰ ਕਰਨੀ ਆ।
ਜੀ। ਬਰੀਡ ਬਹੁਤ ਵਧੀਆ ਤਿਆਰ ਹੋ ਗਈ
ਕਈ ਮੱਝਾਂ ਹੁੰਦੀਆਂ ਨੇ ਵੀ ਟੀਕੇ ਨਾਲ ਨਹੀਂ ਠਹਿਰਦੀਆਂ, ਉਹਨਾਂ ਵਾਸਤੇ ਇਹ ਬੁੱਲ ਫਿੱਟ ਰਹੂਗਾ ਜਮਾਂ, ਜਿਹੜੇ ਸੱਜਣ ਨੇ ਲੈ ਕੇ ਜਾਣਾ, ਚਾਹੇ ਇਹਨੂੰ ਮੇਲੇ ਮੂਲੇ ਤੇ ਵੀ ਖੜਿਆ ਦਿਓ ਲਿਆ ਕੇ।
ਜੀ।
ਆ ਨੰਬਰ ਬੋਲ ਦਿਓ ਮੈਨੂੰ।
ਮੇਰਾ ਨੰਬਰ ਹੈਗਾ ਨੌਂ ਚਾਰ ਸੱਤ ਅੱਠ ਚਾਰ ਸੱਤ ਚਾਰ ਸੱਤ ਚਾਰ ਜ਼ੀਰੋ,
ਹਾਂਜੀ, ਹੁਣ ਬੋਲਦੇ ਆਪਣੀ ਭਾਸ਼ਾ 'ਚ, ਪੰਜਾਬੀ 'ਚ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ। ਇੱਕ ਨੰਬਰ ਹੋਇਆ ਅਠਾਨਵੇਂ ਇੱਕ ਛਿਆਲੀ ਤੇਰਾਂ ਸੱਤ ਛਿਆਲੀ, ਇਹ ਡੈਡੀ ਜੀ ਦਾ ਨੰਬਰ ਹੈ।
ਠੀਕ ਹੈ ਜੀ।
ਹਾਂਜੀ,
ਆ ਝੋਟੀਆਂ ਆਪਾਂ ਨੇ ਦਿਖਾਈਆਂ ਨੇ ਅੱਜ ਅੱਠ।
ਅੱਠ ਨੌਵਾਂ ਬੱਲੇ ਆਪਣੇ ਕੋਲ ਜੀ, ਤੇ ਉਹਦਾ ਤਕਰੀਬਨ ਦਸ ਝੋਟੀਆਂ ਆਪਣੇ ਕੋਲ ਰੈਡੀ ਰਹਿੰਦੀਆਂ ਆ ਹਮੇਸ਼ਾ ਜੀ।
ਠੀਕ ਹੈ ਜੀ, ਹਰ ਟਾਈਮ।
ਹਾਂਜੀ, ਕਿ ਇੱਕ ਦੋ ਦਿਨ ਲੱਗ ਜਾਂਦੇ ਉਹ ਵੀ ਹਰਿਆਣੇ ਜਾਣ ਚ, ਨਹੀਂ ਤਾਂ ਤਕਰੀਬਨ ਰਹਿੰਦੀਆਂ ਨੇ ਜੀ।
ਠੀਕ ਹੈ ਗੱਲ। ਆ ਝੋਟੀਆਂ ਇਸ ਫਾਰਮ ਤੇ ਬਾਈ ਕਹਿੰਦਾ ਹਰ ਵਕਤ ਅੱਠ ਤੋਂ ਦਸ ਤੁਹਾਨੂੰ ਜ਼ਰੂਰ ਮਿਲਣਗੀਆਂ ਮਿਲਣਗੀਆਂ ਟੌਪ ਕੁਆਲਿਟੀ ਦੀਆਂ।
ਇੱਕ ਤੋਂ ਇੱਕ ਜ਼ਰੂਰ।
ਸੂਆ ਮਿਲੂਗਾ ਜ਼ਿਆਦਾਤਰ ਪਹਿਲਾ ਤੇ ਦੂਜਾ, ਦੁੱਧ ਮਿਲੂਗਾ ਪੰਦਰਾਂ ਤੋਂ ਲਾ ਕੇ ਵੀਹ ਬਾਈ ਕਿਲੋ ਤੱਕ।
ਤੇ ਬਾਈਕਲ ਇੱਕ ਆਪਣਾ ਦਾਦੇ ਦੀ ਮਿਹਨਤ ਨਾਲ ਕੰਮ ਬਹੁਤ ਵਧੀਆ ਚੱਲਿਆ ਜੀ, ਬਵੰਜਾ ਸਾਲ ਹੋ ਗਏ, ਪੂਰਾ ਬਿਆਸ ਵਿਰਾਸਤ 'ਚ ਹੀ ਕੰਮ ਆਪਾਂ ਨੂੰ ਮਿਲ ਗਿਆ ਜੀ।
ਠੀਕ ਹੈ ਜੀ।
ਹਾਂਜੀ, ਤੀਜੀ ਪੀੜ੍ਹੀ ਆ ਗਈ ਜੀ।
ਤੀਜੀ ਪੀੜ੍ਹੀ ਆ ਗਈ ਹੈ ਨਾ, ਤੀਜੀ ਪੀੜ੍ਹੀ ਆ ਗਈ, ਵਿਰਾਸਤ 'ਚ ਚੱਲਦਾ ਆਉਂਦਾ ਕੰਮ ਕਾਰ, ਤੇ ਕੰਮ ਕਾਰ ਬਾਈ ਹੋਰਾਂ ਦਾ ਸਾਫ ਸੁਥਰਾ ਚੰਗਾ ਜਾਨਵਰ ਲੈ ਕੇ ਆਉਂਦੇ ਨੇ।
ਜੀ ਜੀ ਜੋ ਦੇਣਾ ਆ।
ਆਓ ਸੱਜਣ ਨੂੰ ਵੀ ਮਿਲਾ ਦਈਏ ਯਾਰ, ਆ ਜਾ ਆ ਜਾ, ਉਰ ਉਰਲੇ ਉਰਲੇ ਬੰਨੇ ਆ ਜਾ ਮੇਰੇ ਕੋਲ।
ਇਹ ਬ੍ਰਦਰ, ਇਹ ਬ੍ਰਦਰ ਆ ਵੱਡਾ ਜੀ, ਕੰਮ ਕਰ ਇਹਨਾਂ।
ਹੋਰ ਕਿਵੇਂ ਆ? ਠੀਕ ਹੈ।
ਲਵਲੀਨ ਸਿੰਘ।
ਕੀ ਨਾਮ ਹੈ?
ਲਵਲੀਨ ਸਿੰਘ।
ਨਵਨੀਤ ਸਿੰਘ।
ਹਾਂਜੀ, ਇਹ ਇਹ ਮਤਲਬ ਮੇਨ ਕੰਮ ਇਹਨਾਂ ਦਾ ਹੀ ਆ ਜੀ ਮੇਰਾ, ਬਾਕੀ ਫਾਦਰ ਸਾਹਿਬ ਚਾਚਾ ਜੀ ਨਾਲ ਹੁੰਦੇ ਆ ਜੀ।
ਹਾਂ, ਮੱਝਾਂ ਮੁੱਝਾਂ ਤੂੰ ਸਾਂਭਦਾ ਮਗਰੋਂ ਹਨਾ, ਮੰਨੇ ਹੋਰੀ ਤਾਂ ਖਰੀਦਦਾਰੀ ਕਰਦੇ ਨੇ। ਆ ਮੰਨੇ ਹੋਰੀ ਕਰਦੇ ਨੇ ਬਾਈ ਖਰੀਦਦਾਰੀ, ਮਗਰੋਂ ਜਿਹੜੀ ਸਾਂਭ ਸੰਭਾਲ ਆ, ਇਹ ਸੱਜਣ ਆ ਗਿਆ, ਉਹ ਆ ਗਿਆ।
ਜੀ ਇਹ ਵੀ ਬ੍ਰਦਰ ਆ ਜੀ, ਇਹ ਵੀ ਬ੍ਰਦਰ ਛੋਟਾ, ਇਹ ਪੜ੍ਹਦਾ ਜੀ, ਇਹ ਵੀ ਪੜ੍ਹ ਕੇ ਆ ਕੇ ਪੂਰਾ ਐ ਨਹੀਂ ਵੀ ਪੜ੍ਹਨਾ ਹੀ ਆ, ਪੂਰਾ ਆ ਕੇ ਮਹੀਆਂ ਸਾਂਭਣੀਆਂ, ਦਾਣਾ ਪੂਰਾ।
ਹਾਂ, ਇਹ ਇਹ ਪੜਦਾ ਹਲੇ ਨਾ। ਠੀਕ ਹੈ। ਹਾਂ, ਖੂਨ ਚ ਆ, ਹਾਂ ਖੂਨ ਚ ਵਪਾਰ ਆ।
ਹਾਂਜੀ, ਖੂਨ ਚ ਇੱਕ ਜੀ, ਇੱਕ ਵੀ ਸ਼ਕੀਨ ਝੋਟੀ ਲੈਣ ਦਾ ਚਾਹਵਾਨ ਆ ਵੀ ਵੀਡੀਓ ਦੇ ਵੀ ਸ਼ਕੀਨ ਹੀ ਵਿਕਦੀ ਆ।
ਹਾਂਜੀ ਹਾਂਜੀ।
ਬਾਕੀ ਫਾਦਰ ਸਾਹਿਬ ਆ, ਚਾਚਾ ਜੀ ਆ ਨਾਲ ਸਪੋਰਟ ਪੂਰੀ ਆ ਜੀ।
ਹਾਂ ਆ ਹਾਂ, ਲਾਣੇ ਲਾਣੇਦਾਰ ਹੋ ਰਿਹਾ ਨਹੀਂ ਕਹਿੰਦਾ ਬਾਈ, ਕਹਿੰਦਾ ਫੁੱਲ ਸਪੋਰਟ ਆ, ਸਪੋਰਟ ਤੋਂ ਬਿਨਾ ਬਣਦਾ ਵੀ ਨਹੀਂ ਕੁਛ।
ਫੈਮਿਲੀ ਫੈਮਿਲੀ ਵੀ ਨਹੀਂ ਕੰਮ। ਹਾਂਜੀ ਹਾਂਜੀ, ਫੈਮਿਲੀ ਦੀ ਪੂਰੀ ਸਪੋਰਟ
ਆ ਝੋਟੀਆਂ ਦੇ ਝੋਟੀਆਂ ਦਿਖਾਏ ਨੇ ਤੁਹਾਨੂੰ ਨਗੀਨੇ ਅੱਜ ਸਾਰੇ, ਅੱਠ ਨਗੀਨੇ ਦਿਖਾਏ ਨੇ, ਨੌਵਾਂ ਦਿਖਾਇਆ ਬੁੱਲ, ਉਹਦੀ ਸਵੇਰ ਤੱਕ ਹੋ ਜੂਗੀ ਪੱਕ ਠੱਕ ਵੀ ਕੀ ਬਣਦਾ।
ਜੀ। ਜੀ
ਜਿਹੜੇ ਸੱਜਣ ਨੇ ਉਹ ਬੁੱਲ ਲੈਣਾ, ਸੰਪਰਕ ਉਹ ਵੀ ਬਾਈ ਨਾਲ ਕਰ ਲਿਓ। ਤੇ ਬਾਕੀ ਹਰ ਟਾਈਮ ਅੱਠ ਤੋਂ ਦਸ ਝੋਟੀਆਂ, ਸੂਆ ਪਹਿਲਾ ਤੇ ਦੂਜਾ, ਦੁੱਧ ਪੰਦਰਾਂ ਤੋਂ ਵੀਹ ਬਾਈ ਕੇਜੀ ਤੱਕ।
ਹਾਂਜੀ, ਵੀਹ ਬਾਈ
ਕਿਉਂਕਿ ਜਿਹੜੇ ਜਿਹੜੇ ਆਪਾਂ ਲਾ ਲਈਏ ਵੀ ਜਲੰਧਰ ਏਰੀਆ ਵਾਲੇ ਸੱਜਣ ਫੋਨ ਮਾਰਦੇ ਆ, ਬਟਾਲੇ ਵਾਲੇ, ਅੰਮ੍ਰਿਤਸਰ ਵਾਲੇ, ਉਹਨਾਂ ਦੀ ਬਾਟ ਮੁਕਾਤੀ ਆਪਾਂ ਨੇ, ਅੱਧ ਚ ਸਟੇਸ਼ਨ ਦੇਤਾ ਉਹਨਾਂ ਨੂੰ।
ਮਗਰ ਇੱਕ ਆਪਾਂ ਯੂਪੀ ਨੂੰ ਯੂਪੀ ਨੂੰ ਵੀ ਮਾਲ ਭੇਜਦੇ ਆ, ਜੰਮੂ ਨੂੰ ਵੀ ਜਾ ਰਿਹਾ ਆਪਣਾ।
ਠੀਕ, ਆਲ ਇੰਡੀਆ ਭੇਜ ਦਿੰਦੇ ਆ, ਟਰਾਂਸਪੋਰਟ ਦਾ ਸਿਸਟਮ ਕਰ ਦਿੰਦੇ ਆ।
ਹਾਂਜੀ, ਆਲ ਇੰਡੀਆ ਹੀ ਜਾਂਦਾ ਜੀ ਪੂਰਾ ਜੀ। ਹਾਂਜੀ, ਪੂਰਾ ਜੀ, ਆਪਣੀ ਜ਼ਿੰਮੇਵਾਰੀ ਆ ਸਾਰੀ।
ਠੀਕ ਆ ਗੱਲ, ਬੰਦੇ ਉਰੋਂ ਛੱਡਣ ਵਾਲੇ ਨਾਲ ਭੇਜ ਦਿੰਦੇ ਆ।
ਆਹ ਨਾਲ ਜਾਂਦੇ ਆ ਜੀ, ਨਾਲ ਜਾਂਦੇ ਆ।
ਆਲ ਇੰਡੀਆ ਟਰਾਂਸਪੋਰਟ ਵੀ ਹੈ, ਇੱਥੇ ਤੋਂ ਕਿਸੇ ਵੀ ਸਟੇਟ ਦੇ ਸੱਜਣ ਨੇ ਜਾਨਵਰ ਲੈਣਾ ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ। ਤੇ ਬਾਕੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।